मेरी किस्मतों को मिले हाथ तेरे, फिर से लकीरें लिखने लगे।
देखिले जब जब।
ਵਧਾਈਆਂ ਦੇਣਾ ਚਾਹੋਗੇ?
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਿੰਦਰ ਪਾਲ ਸਿੰਘ ਘੁੰਮਣ। ਬਸ ਨਵੇਂ ਸਾਲ ਦੀਆਂ ਲੋਕਾਂ ਨੂੰ ਵਧਾਈਆਂ ਦੇਣੀਆਂ ਚਾਹੁੰਦਾ ਕਿ ਨਵਾਂ ਸਾਲ ਆਵੇ ਤੇ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ, ਤੇ ਜਿਵੇਂ ਮਤਲਬ ਸਾਰੇ ਲੋਕ ਜਿਹੜੇ ਚਾਅ ਦੇ ਨਾਲ ਜਿਹੜਾ ਜਿਹੜੀ ਦੋ ਹਜ਼ਾਰ ਚੌਵੀ ਸੰਨ ਚੜ੍ਹਨੀ ਆ, ਇਹ ਚੜ੍ਹ ਚੌਵੀ ਜਿਹੜਾ ਸਾਡੇ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ, ਤੇ ਸ- ਅਸੀਂ ਜਿਹੜੇ ਆ ਇਹ ਧੜੇਬੰਦੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਕੋਈ ਸਮਾਜ ਲਈ ਜਿਹੜੇ ਚੰਗੇ ਕਾਰਜ ਕਰ ਸਕੀਏ ਔਰ ਚੰਗੀਆਂ ਜਿਹੜੀਆਂ ਸੇਵਾਵਾਂ ਜਿਹੜੀਆਂ ਸਮਾਜ ਨੂੰ ਦਿੱਤੀਆਂ ਜਾਣ, ਤੇ ਜਿਹੜੇ ਲੋਕ ਨੇ ਜਿਹੜੇ ਸਾਡੇ ਮਤਲਬ ਦਲਦਲ 'ਚ ਫਸੇ ਲੋਕ, ਚਾਹੇ ਕੋਈ ਪਾਰਟੀ, ਜਿਵੇਂ ਸਾਡਾ ਧਰਮ ਹੀ ਆ, ਸਾਡੇ ਲੋਕ ਲੋਕ ਪਰਮਾਤਮਾ ਜਿਹੜਾ ਹੈ ਸਾਰ ਹਰ ਇੱਕ ਨੂੰ ਸੁਮੱਤ ਬਖਸ਼ੇ ਔਰ ਅਸੀਂ ਹਰ ਧੜੇਬੰਦੀ ਤੋਂ ਉੱਪਰ ਉੱਠ ਕੇ ਤੇ ਆਪਣੀਆਂ ਜਿਹੜੀਆਂ ਨਿੱਜੀ ਛੋਟੀਆਂ ਛੋਟੀਆਂ ਗੱਲਾਂ ਛੱਡ ਕੇ ਤੇ ਆਪਣੇ ਸਮਾਜ ਲਈ, ਆਪਣੇ ਕੌਮ ਲਈ, ਆਪਣੇ ਇਸ਼ਟ ਲਈ ਆਪਣੇ ਕੁਝ ਕਰ ਸਕੀਏ। ਤੇ ਇਹੋ ਕੁਝ ਕਹਿੰਦਾ ਹੋਇਆ ਮੈਂ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ।
ਸਰ, ਯੂਥ ਯੂਥ ਨੂੰ ਕੀ ਕਹਿਣਾ ਚਾਹੋਗੇ? ਸੰਦੇਸ਼।
ਨੌਜਵਾਨ ਨੂੰ ਮੈਂ ਨੌਜਵਾਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਉਹ ਜਿਹੜੇ ਨੇ ਉਹ ਆਪਣਾ ਕੰਮ ਜ਼ਰੂਰ ਕਰਨ, ਜਿਹੜੇ ਜਿਵੇਂ ਦਸਾਂ ਨੌਵਾਂ ਦੀ ਕਿਰਤ, ਜਿਹਨੂੰ ਜਿਹਦੇ 'ਚ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਕਿਰਤ ਨੂੰ ਪ੍ਰਧਾਨ ਦੱਸਿਆ, ਤੇ ਕਿਰਤ ਕਰਨ, ਦਸਾਂ ਨੌਵਾਂ ਦੀ ਕਿਰਤ ਕਰਕੇ ਤੇ ਸਮਾਜ ਦੇ ਵਿੱਚ ਅੱਗੇ ਆਉਣ, ਤਾਂ ਕਿ ਸਾਨੂੰ ਮਤਲਬ ਜਿੱਦਾਂ ਹੁਣ ਵਿਦੇਸ਼ਾਂ ਨੂੰ ਭੱਜ ਰਹੇ ਜਾਂ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਨੌਜਵਾਨ ਆ, ਉਹ ਨਸ਼ਿਆਂ 'ਚੋਂ ਨਿਕਲ ਕੇ ਚੰਗੇ ਕਾਰਜਾਂ ਵਿੱਚ ਆਪਣਾ ਯੋਗਦਾਨ ਪਾਉਣ, ਸਮਾਜ ਨੂੰ ਚੰਗੀ ਸੇਧ ਦੇਣ, ਚੰਗਾ ਨਰੋਆ ਸਮਾਜ ਸਿ- ਸਿਰਜਣ, ਤੇ ਤਾਂ ਕਿ ਅਸੀਂ ਜਿਹੜੀ ਸਾਡੀ ਨਿੱਗਰ ਸੋਚ ਹੋਵੇ, ਨਰੋਆ ਸਮਾਜ ਹੋਵੇ, ਅਸੀਂ ਚੜ੍ਹਦੀ ਕਲਾ 'ਚ ਹੋਈਏ। ਜਿੱਦਾਂ ਪੰਜਾਬ ਅਤੇ ਪੰਜਾਬੀਆਂ ਦੀ ਜਿਹੜਾ ਵਿਰਸਾ ਜਿਹੜਾ ਆ ਉਹ ਜਿਵੇਂ ਚਮਕਦਾ ਸੀ ਪਹਿਲਾਂ, ਉੱਦਾਂ ਜਿਵੇਂ ਸਾਡੇ ਮਤਲਬ ਹੁਣ ਟੈਗ ਲੱਗ ਗਿਆ ਨਸ਼ਿਆਂ ਦਾ। ਮੈਂ ਸਮਝਦਾ ਓਨਾ ਨਸ਼ਾ ਹੈ ਨਹੀਂ ਜਿੰਨੀ ਜਿੰਨਾ ਰੌਲਾ ਪਾਇਆ ਜਾ ਰਿਹਾ, ਪਰ ਲੇਕਿਨ ਜਿਹੜਾ ਇਹ ਨੌਜਵਾਨੀ ਆ ਸਾਡੀ ਇਹ ਜਿਹੜੀ ਹੈ, ਇਹ ਇਸ ਦਲਦਲ 'ਚੋਂ ਨਿਕਲ ਕੇ ਚੰਗੇ ਕਾਰਜਾਂ ਲਈ ਅੱਗੇ ਆਵੇ ਤੇ ਸਮਾਜ ਨੂੰ ਚੰਗੀ ਸੇਧ ਦੇਵੇ।